ਫਿਰ ਕਿਵੇਂ ਕਰਦੇ ਹੋ ਮਾਤਾ?
ਆਪੇ ਹੀ ਫਿਰ ਮਾੜੀ ਮਦਦ ਕਰ। ਮੁੰਡਾ ਤਾਂ ਕੋਈ ਵੀ ਨਹੀਂ ਸਾਨੂੰ ਲਾਗੇ ਲਾਉਂਦਾ।
ਤੇ ਪੈਸੇ ਕਿੱਥੋਂ ਆਉਂਦੇ ਆ ਫਿਰ?
ਪੈਸੇ ਵੀ ਇਸ ਤਰ੍ਹਾਂ ਹੀ ਵੀ ਪੈਨਸ਼ਨ।
ਪੈਨਸ਼ਨ ਦੇ? ਕਿੰਨੀ ਮਿਲਦੀ ਹੈ ਪੈਨਸ਼ਨ? ਪੰਦਰਾਂ ਸੌ।
ਹਾਂਜੀ, ਤੇ ਉਹਦੇ ਲਈ ਤੇ ਹਾਂ, ਆਹੋ, ਤਿੰਨ ਬਣ ਜਾਂਦੀ ਸਾਡੇ ਦੋਵੇਂ।
ਪੰਦਰਾਂ ਸੌ ਦੋਨਾਂ ਨੂੰ ਤਿੰਨ ਹਜ਼ਾਰ। ਤੇ ਸਰ ਜਾਂਦਾ ਤੁਹਾਡਾ ਇੰਨੇ 'ਚ?
ਕੀ ਕਰਦੇ ਫਿਰ? ਤੇ ਦਵਾਈਆਂ ਦੁਈਆਂ ਪਕਾ ਲੈਂਦੇ
ਅੱਛਾ, ਠੀਕ ਹੈ
ਆਹੋ।
ਠੀਕ ਹੈ, ਠੀਕ ਹੈ, ਠੀਕ ਹੈ।
ਭੈਣ, ਕੋਈ ਗੱਲ ਨਹੀਂ, ਕੋਈ ਨਹੀਂ, ਚਲੋ ਉਹ ਤੁਹਾਡੀ ਪਰਿਵਾਰ ਦੀ ਜਿਹੜੀ ਹੈ।
ਹਾਂ,
ਪਰ ਬਾਪੂ ਤੁਹਾਡਾ ਇਲਾਜ ਕੋਈ? ਵੀਰੇ ਉਹ ਦੇਖਿਓ, ਲ- ਪੈਰ ਮੁੜੇ ਪਏ ਆ ਜਮਾਂ ਦੇ।
ਗਾਂਹ ਕਰ, ਹਾਂ, ਗਾਂਹ ਕਰ ਨਹੀਂ
ਹੂੰ।
ਵਾਹਿਗੁਰੂ।
ਮਿਹਰ ਕਰੇ।
ਜਸੀਂ ਨਾ ਜਦੋਂ ਅਸੀਂ ਕੱਲ੍ਹ ਆਏ ਨਾ ਜੀ, ਅਸੀਂ ਉਹ ਨਾਲ ਦੇ ਘਰ ਆਏ
ਹਾਂਜੀ।
ਹਾਂਜੀ।
ਤੇ ਬਾਪੂ ਜੀ ਕੋਲ ਆਏ, ਬਾਪੂ ਜੀ ਉੱਦਾਂ ਹੀ ਦੇਖਣ ਆ ਗਏ ਵੀ
ਹਾਂ।
ਹਾਂ ਹਾਂ
ਕੌਣ ਆਏ ਆ।
ਹੂੰ।
ਤੇ ਅਸੀਂ ਇਹਨਾਂ ਨੇ ਇੱਕ ਵਾਰੀ ਮੂੰਹੋਂ, ਜਿਵੇਂ ਕਿਤੇ ਜਾਓ ਨਾ ਤੇ ਲੋਕ ਮੂੰਹੋਂ ਕਹਿੰਦੇ ਆ ਵੀ ਸਾਡਾ ਵੀ ਵੇਖ ਲਓ,
ਹੂੰ।
ਹਾਂ।
ਇਹਨਾਂ ਨੇ ਮੂੰਹੋਂ ਕਿਹਾ ਹੀ ਨਹੀਂ ਜੀ ਸਾਨੂੰ। ਇਹ ਨਾਲ ਖੜੇ ਰਹੇ। ਅਸੀਂ ਬੜੀ ਦੇਰ ਬਾਅਦ ਇਹਨਾਂ ਨੂੰ ਕਿਹਾ, ਬਾਪੂ ਜੀ ਤੁਹਾਡਾ ਘਰ।